ਵਾਹਿਗੁਰੂ ਵਾਹਿਗੁਰੂ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਖੇਤ। ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾਡੈ ਖੇਤ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸਜ ਬੈਠੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਵਧੀਏ ਇੱਕ ਐਸੇ ਗਾਂਡੀਵ ਸੂਰੇ ਵੱਲ ਜਿਸ ਨੇ ਸ਼ੇਰ ਦਾ ਜਬਾੜਾ ਪਾੜ ਦਿੱਤਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦਾ ਚੋਟੀ ਦਾ ਕਮਾਂਡਰ ਸਰਦਾਰ ਹਰੀ ਸਿੰਘ ਨਲੂਆ। ਅੱਜ ਤੱਕ ਅਫਗਾਨਿਸਤਾਨ ਨੂੰ ਕੋਈ ਦੇਸ਼ ਫਤਿਹ ਨਹੀਂ ਕਰ ਪਾਇਆ। ਇਸ ਦੁਨੀਆ ਦੀ ਸਭ ਤੋਂ ਪਾਵਰਫੁਲ ਕੰਟਰੀ ਅਮਰੀਕਾ, ਉਹ ਵੀ ਨਹੀਂ ਕਰ ਸਕੀ, ਹੁਣ ਉਹ ਵੀ ਨਹੀਂ ਫਤਿਹ ਕਰ ਸਕੀ, ਤੇ ਸਾਡੇ ਗਾਂਡੀਵ ਸੂਰੇ ਨੇ, ਸਾਡੇ ਮਹਾਨ ਯੋਧੇ ਨੇ ਅਫਗਾਨਿਸਤਾਨ ਨੂੰ ਫਤਿਹ ਕਰ ਲਿਆ। ਆ ਪਠਾਨਾਂ ਨੂੰ, ਅਫਗਾਨਾਂ ਨੂੰ ਸਲਵਾਰਾਂ ਪਵਾਤੀਆਂ। ਇੰਨਾ ਖੌਫ ਸੀ ਉਸ ਵੇਲੇ ਹਰੀ ਸਿੰਘ ਨਲੂਏ ਦਾ। ਹੱਲੇ ਤੱਕ ਵੀ, ਹਲੇ ਤੱਕ ਜਿਹੜੇ ਆ ਪਠਾਨ ਨੇ, ਅਫਗਾਨ ਨੇ, ਹਲੇ ਤੱਕ ਵੀ ਇਹਨਾਂ ਦਾ ਜਿਹੜਾ ਪਹਿਰਾਵਾ ਹੈ ਨਾ, ਇਹ ਬੀਬੀਆਂ ਦੀ ਪੋਸ਼ਾਕ ਹੈ ਆ ਸਲਵਾਰ ਸੂਟ। ਇੰਨਾ ਖੌਫ ਹੱਲੇ ਵੀ ਹੈਗਾ ਆ ਹਰੀ ਸਿੰਘ ਨਲੂਏ ਦਾ। ਅਗਰ ਅਫਗਾਨਿਸਤਾਨ ਵਿੱਚ ਕੋਈ ਬੱਚਾ ਰੋਂਦਾ ਆ ਤੇ ਉਹਦੀ ਮਾਂ ਕਹਿੰਦੀ ਆ, ਚੁੱਪ ਸਾ ਹਰੀਆ ਰਾਂਗਲੇ। ਇਹਦਾ ਮਤਲਬ ਕੀ? ਚੁੱਪ ਕਰ ਜਾ, ਨਹੀਂ ਤਾਂ ਹਰੀ ਸਿੰਘ ਨਲੂਆ ਆ ਜਾਵੇਗਾ। ਇੰਨਾ ਖੌਫ ਹੱਲੇ ਵੀ ਹੈਗਾ ਆ ਸਾਡਾ ਸਿੱਖਾਂ ਦਾ।
ਹਰੀ ਸਿੰਘ ਨਲੂਏ ਨੇ ਹੁਣ ਕਈ ਜੰਗਾਂ ਲੜੀਆਂ ਤੇ ਬਹੁਤ ਹੀ ਜਿੱਤੀਆਂ। ਉਹਨਾਂ ਦੀ ਆਖਰੀ ਜੰਗ ਜਿਹੜੀ ਉਹਨਾਂ ਨੇ ਲੜੀ ਸੀ, ਉਹ ਸੀ ਜਮਰੌਦ ਦੇ ਕਿਲੇ ਦੀ। ਜਮਰੌਦ ਦੇ ਕਿਲੇ ਵਿੱਚ ਭਾਈ ਮਹਾ ਸਿੰਘ ਜੀ ਬੈਠੇ ਸਨ ਤੇ ਜਿਹੜੇ ਅਫਗਾਨ ਨੇ, ਪਠਾਨ ਨੇ, ਇਹਨਾਂ ਨੇ ਪੰਜਾਹ ਹਜ਼ਾਰ ਸੈਨਿਕ ਲੈ ਕੇ ਇਹਨਾਂ ਨੇ ਇਹਨਾਂ ਨੇ ਸਾਡੇ ਉੱਤੇ ਹਮਲਾ ਕਰ ਦਿੱਤਾ, ਕਿਉਂਕਿ ਉਸ ਵੇਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਪੋਤੇ, ਉਹਨਾਂ ਦੇ ਪੋਤੇ ਦਾ ਵਿਆਹ ਸੀ, ਉਹਨਾਂ ਦੇ ਪੋਤੇ ਦਾ ਵਿਆਹ ਸੀ ਤੇ ਉਹਨਾਂ ਨੇ ਬਾਕੀ ਸਾਰੀਆਂ ਫੌਜਾਂ ਉੱਥੇ ਬੁਲਾ ਲਈਆਂ। ਉੱਥੋਂ ਅੰਗਰੇਜ਼ ਅਫਸਰ ਵੀ ਆਉਣੇ ਸੀ ਉਹਨਾਂ ਨੂੰ, ਉੱਥੇ ਅੰਗਰੇਜ਼ ਅਫਸਰ ਵੀ ਆਉਣੇ ਸੀ, ਇਸ ਕਰਕੇ ਉਹਨਾਂ ਨੇ ਆਪਣੀਆਂ ਸਾਰੀਆਂ ਫੌਜਾਂ ਇੱਧਰ ਬੁਲਾ ਲਈਆਂ। ਤੇ ਉਹ ਇਹ ਗੱਲ ਜਦੋਂ ਉਸ ਅਫਗਾਨੀਆਂ ਨੂੰ ਪਤਾ ਚੱਲੀ, ਪਠਾਨਾਂ ਨੂੰ ਪਤਾ ਚੱਲੀ, ਉਹਨਾਂ ਨੇ ਫਿਰ ਸਾਡੇ ਉੱਤੇ, ਹਰੀ ਸਿੰਘ ਨਲੂਏ ਉੱਤੇ, ਜਮਰੌਦ ਦੇ ਕਿਲੇ ਉੱਤੇ ਹਮਲਾ ਕਰ ਦਿੱਤਾ। ਤੇ ਹੁਣ ਭਾਈ ਮਹਾ ਸਿੰਘ ਜੀ ਕੋਲ ਸੀ ਇੱਕ ਹਜ਼ਾਰ ਸੈਨਿਕ ਤੇ ਉਹ ਕਿੱਥੇ ਪੰਜਾਹ ਹਜ਼ਾਰ ਸੈਨਿਕ। ਇੱਕ ਦਿਨ ਜੰਗ ਹੋਈ, ਤਿੰਨ ਸੌ ਸੈਨਿਕ ਸ਼ਹੀਦ ਹੋ ਗਏ ਇੱਕੋ ਹੀ ਦਿਨ ਵਿੱਚ, ਇੱਕੋ ਹੀ ਦਿਨ ਵਿੱਚ ਤਿੰਨ ਸੌ ਤਿੰਨ ਸੌ ਸਿੰਘ ਸ਼ਹੀਦ ਹੋ ਗਏ ਤੇ ਉਸ ਤੋਂ ਬਾਅਦ ਚ ਸੱਤ ਸੌ ਸਿੰਘ ਬਚ ਗਏ। ਤੇ ਭਾਈ ਮਹਾ ਸਿੰਘ ਜੀ ਕਹਿੰਦੇ ਸੀ ਕਿ ਗੁਰੂ ਗੋਬਿੰਦ ਸਿੰਘ ਨੇ ਤਾਂ ਚਾਲੀ ਸਿੰਘਾਂ ਨੂੰ ਦਸ ਲੱਖ ਨਾਲ ਲੜਾ ਦਿੱਤਾ, ਆਪਾਂ ਤਾਂ ਫੇਰ ਸੱਤ ਸੌ ਆ। ਤੇ ਉਹਨਾਂ ਨੇ ਬੀਬੀ ਹਰਸ਼ਰਨ ਕੌਰ ਤੋਂ ਇੱਕ ਚਿੱਠੀ ਬਣਾ ਕੇ ਭੇਜੀ। ਮਹਾ ਜਿਹੜੇ ਹਰੀ ਸਿੰਘ ਨਲੂਏ ਸੀ, ਇਹਨਾਂ ਦੇ ਥੋੜੇ ਇਹਨਾਂ ਦਾ ਬਿਮਾਰ ਸੀ ਇਹ ਤੇ ਪੇਸ਼ਾਵਰ ਵਿੱਚ ਸੀ, ਤੇ ਇਹਨਾਂ ਕੋਲ ਜਿਹੜੇ ਬੀਬੀ ਹਰਸ਼ਰਨ ਕੌਰ ਸੀ, ਇਹਨਾਂ ਕੋਲ ਇਹਨਾਂ ਨੇ ਇੱਕ ਚਿੱਠੀ ਭੇਜੀ। ਤੇ ਜਦੋਂ ਹੀ ਚਿੱਠੀ ਪੜ੍ਹੀ ਹਰੀ ਸਿੰਘ ਨਲੂਏ ਨੇ, ਤੇ ਉਹ ਮੰਜੇ ਤੋਂ ਉੱਠ ਨਹੀਂ ਸਕਦੇ ਸੀ। ਉਹ ਮੰਜੇ ਤੋਂ ਉੱਠ ਕੇ ਘੋੜੇ ਉੱਤੇ ਬੈਠ ਗਏ, ਫੌਜਾਂ ਲੈ ਕੇ ਤੁਰ ਪਏ ਜਮਰੌਦ ਦੇ ਕਿਲੇ ਵੱਲ। ਜਾ ਕੇ ਬੜੀ ਬਹਾਦਰੀ ਨਾਲ ਲੜੇ, ਬੜੀ ਬਹਾਦਰੀ ਨਾਲ ਲੜੇ ਉਥੇ। ਤੇ ਉਥੇ ਫਿਰ ਜਿਹੜੇ ਉਹ ਜੰਗ ਫਤਿਹ ਕਰ ਗਏ। ਤੇ ਉਸ ਤੋਂ ਬਾਅਦ ਵਿੱਚ ਭਾਈ ਨਿਧਾਨ ਸਿੰਘ ਪੰਜ ਹੱਥਾ, ਉਹ ਪਠਾਨ ਦੌੜ ਪਏ ਉੱਥੋਂ, ਅਫਗਾਨਿਸਤਾਨ ਦੇ ਜਿਹੜੇ ਸੀ ਅਫਗਾਨ, ਉਹ ਭੱਜ ਪਏ ਉੱਥੋਂ। ਤੇ ਭਾਈ ਨਿਧਾਨ ਸਿੰਘ ਪੰਜ ਹੱਥਾ ਕਹਿੰਦਾ ਮੈਂ ਇਹਨਾਂ ਨੂੰ ਥੋੜਾ ਜਿਹਾ ਭਜਾ ਕੇ ਆਉਣਾ ਆ, ਤੇ ਉਹ ਥੋੜੇ ਜਿਹੇ ਸੈਨਿਕ ਲੈ ਕੇ ਪਿੱਛੇ ਤੁਰ ਪਏ।
ਤੇ ਹੁਣ ਹਰੀ ਸਿੰਘ ਨਲੂਏ ਨੂੰ ਪਤਾ ਸੀ ਕਿ ਇਹ ਤਾਂ ਧੋਖੇ ਨਾਲ ਵਾਰ ਕਰਦੇ ਨੇ, ਇਹ ਧੋਖੇ ਨਾਲ ਵਾਰ ਕਰਦੇ ਨੇ, ਤੇ ਉਹ ਪਿੱਛੇ ਬਚਾਉਣ ਚੱਲ ਗਏ ਉਹਨਾਂ ਨੂੰ। ਭਾਈ ਨਿਧਾਨ ਸਿੰਘ ਪੰਜ ਹੱਥੇ ਨੂੰ ਬਚਾਉਣ ਚਲੇ ਗਏ, ਪਿੱਛੇ ਬਚਾਉਣ ਚਲੇ ਗਏ। ਤੇ ਆ ਜਿਹੜੇ ਅਫਗਾਨ ਨੇ, ਇਹਨਾਂ ਨੇ ਧੋਖੇ ਨਾਲ ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ ਦੋ। ਤੂੰ ਆਪਣੇ ਘੋੜਾ ਜਿਹੜਾ ਸੀ ਉਹ ਘੋੜੇ ਦੀ ਗਰਦਨ ਉੱਤੇ ਡਿੱਗ ਗਏ, ਘੋੜੇ ਦੀ ਗਰਦਨ ਉੱਤੇ ਡਿੱਗ ਗਏ ਤੇ ਆਪਣੇ ਘੋੜੇ ਨੂੰ ਕਹਿਣ ਲੱਗੇ, ਮੈਨੂੰ ਜਮਰੌਦ ਦੇ ਕਿਲੇ ਤੱਕ ਲੈ ਜਾ। ਵਾਹਿਗੁਰੂ ਨੂੰ ਯਾਦ ਕਰਕੇ ਕਹਿਣ ਲੱਗੇ, ਏ ਸਤਿਗੁਰੂ ਸੱਚੇ ਪਾਤਸ਼ਾਹ, ਮੈਨੂੰ ਇੰਨੇ ਕੁ ਸਾਹ ਬਖਸ਼ੀ ਕਿ ਮੈਂ ਜਮਰੌਦ ਦੇ ਕਿਲੇ ਤੱਕ ਪਹੁੰਚ ਜਾਵਾਂ। ਮੈਨੂੰ ਇੰਨੇ ਕੁ ਸਾਹ ਬਖਸ਼ੀ ਕਿ ਮੈਂ ਜਮਰੌਦ ਦੇ ਕਿਲੇ ਤੱਕ ਪਹੁੰਚ ਜਾਵਾਂ। ਤੇ ਫਿਰ ਉਹ ਪਹੁੰਚ ਗਏ ਜਮਰੌਦ ਦੇ ਕਿਲੇ ਤੱਕ। ਜਾ ਕੇ ਉੱਥੇ ਭਾਈ ਭਾਈ ਮਹਾ ਸਿੰਘ ਜੀ ਨੇ ਜਦੋਂ ਇਹ ਹਾਲਤ ਦੇਖੀ ਨਾ ਹਰੀ ਸਿੰਘ ਨਲੂਏ ਦੀ, ਤੇ ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਤੇ ਹਰੀ ਸਿੰਘ ਨਲੂਆ ਕਹਿਣ ਲੱਗੇ ਕਿ ਮੇਰੀਆਂ ਦੋ ਗੱਲਾਂ ਧਿਆਨ ਨਾਲ ਸੁਣੀ। ਉਹ ਕਹਿੰਦੇ ਕਿਹੜੀਆਂ? ਉਹ ਦੱਸਣ ਲੱਗੇ ਕਿ ਜਿੰਨਾ ਤੱਕ ਜਿੰਨਾ ਚਿਰ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਦੀਆਂ ਫੌਜਾਂ ਆ ਨਹੀਂ ਜਾਂਦੀਆਂ, ਫਤਿਹ ਕਰਕੇ ਜੰਗ ਆ ਨਹੀਂ ਜਾਂਦੀਆਂ, ਤਾਂ ਮੇਰੀ ਮੌਤ ਦੀ ਖਬਰ ਉੱਥੇ ਤੱਕ ਪਹੁੰਚਣੀ ਨਹੀਂ ਚਾਹੀਦੀ, ਨਾ ਹੀ ਅਫਗਾਨੀਆਂ ਕੋਲ ਪਹੁੰਚਣੀ ਚਾਹੀਦੀ ਹੈ। ਕਿਉਂਕਿ ਅਗਰ ਤਾਂ ਤੁਸੀਂ ਦੱਸਤਾ ਸਿੰਘਾਂ ਨੂੰ ਤੇ ਸਿੰਘਾਂ ਨੇ ਫਿਰ ਡੋਲ ਜਾਣਾ ਹੈ ਕਿ ਸਾਡਾ ਜਰਨੈਲ ਖਤਮ ਹੋ ਗਿਆ। ਤੇ ਅਗਰ ਇਹ ਅਫਗਾਨੀਆਂ ਕੋਲ ਪਹੁੰਚ ਗਈ ਨਾ ਖਬਰ, ਤੇ ਉਹਨਾਂ ਨੇ ਫੇਰ ਤੋਂ ਕਬਜ਼ਾ ਕਰਨ ਆ ਜਾਣਾ ਹੈ। ਉਹਨਾਂ ਨੇ ਫੇਰ ਕਬਜ਼ਾ ਕਰ ਲਿਆ ਨਾ, ਤੇ ਫੇਰ ਜਮਰੌਦ ਦੇ ਕਿਲੇ ਨੂੰ ਫਤਿਹ ਕਰਨਾ ਬਹੁਤ ਮੁਸ਼ਕਿਲ ਹੋ ਜਾਣਾ ਹੈ। ਤੇ ਉਹਨਾਂ ਨੇ ਆਪਣੀ ਦੂਸਰੀ ਗੱਲ ਕਹੀ, ਦੂਸਰੀ ਗੱਲ ਕਹੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮੇਰਾ ਇੱਕ ਖੱਤ ਭੇਜਿਆ ਜਾਵੇ। ਤੇ ਸ਼ਹੀਦ ਹੋ ਗਏ, ਉਹ ਸ਼ਹੀਦ ਹੋ ਗਏ ਹਰੀ ਸਿੰਘ ਨਲੂਆ। ਤੇ ਦੇਖੋ ਕਿੰਨਾ ਖੌਫ ਸੀ ਉਸ ਵੇਲੇ ਕਿ ਉਹਨਾਂ ਦਾ ਜਿਹੜਾ ਕਸ਼ਹਿਰਾ ਸੀ ਨਾ, ਉਹਨੂੰ ਟੰਗ ਦਿੰਦੇ ਸੀ ਧੋ ਕੇ, ਤੇ ਉਹਨੂੰ ਦੇਖ ਕੇ ਫੌਜਾਂ ਨਾਲ ਨਹੀਂ ਨੀ ਲੱਗਦੀਆਂ ਸੀ ਕਿ ਹੱਲੇ ਵੀ ਜਿਉਂਦਾ ਏ। ਤੇ ਘੋੜੇ ਉੱਤੇ ਬਿਠਾ ਕੇ ਦੋ ਗੇੜੇ ਦਿੰਦੇ, ਦੋ ਗੇੜੇ ਦੇ ਦਿੰਦੇ ਸੀ ਇੱਕ ਦਿਨ ਚ। ਤੇ ਅਫਗਾਨਿਸਤਾਨ ਅਫਗਾਨੀਆਂ ਨੂੰ ਹੱਲੇ ਵੀ ਇੰਨਾ ਡਰ ਸੀ ਕਿ ਉਹ ਜਿਉਂਦਾ ਏ।
ਉਹ ਹੱਲੇ ਵੀ ਜਿਉਂਦਾ ਏ। ਪੰਜ ਦਿਨ ਤੱਕ ਏਦਾਂ ਹੀ ਰਿਹਾ ਤੇ ਫੇਰ ਉਹ ਜਦੋਂ ਜੰਗ ਫਤਿਹ ਕਰਕੇ ਆਏ ਤੇ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਉਹ ਪੈਗਾਮ ਜਿਹੜਾ ਉਹਨਾਂ ਨੇ ਉਹ ਭੇਜਿਆ ਹੋਇਆ ਸੀ, ਚਿੱਠੀ ਭੇਜੀ ਹੋਈ ਸੀ, ਉਹ ਆਏ ਆਪਣੀਆਂ ਫੌਜਾਂ ਲੈ ਕੇ ਦੇਖਣ ਹਰੀ ਸਿੰਘ ਨਲੂਏ ਨੂੰ। ਤੇ ਉਹ ਦੇਖਿਆ ਜਦੋਂ ਤੇ ਉਹ ਰੋਣ ਲੱਗ ਪਏ, ਉਹ ਰੋਣ ਲੱਗ ਪਏ, ਉਹ ਰੋਣ ਲੱਗ ਪਏ ਤੇ ਉਹ ਕਹਿਣ ਲੱਗੇ, ਮੇਰਾ ਇੱਕ ਮੇਰਾ ਅੱਧਾ ਰਾਜ ਚਲੇ ਜਾਂਦਾ, ਮੇਰਾ ਅੱਧਾ ਰਾਜ ਚਲੇ ਜਾਂਦਾ, ਪਰ ਮੇਰਾ ਜ- ਮੇਰਾ ਜਰਨੈਲ ਨਾ ਜਾਂਦਾ। ਮੈਨੂੰ ਯਕੀਨ ਸੀ ਕਿ ਮੇਰੇ ਜਰਨੈਲ ਨੇ ਸ਼ਾਮ ਨੂੰ ਮੇਰਾ ਪੂਰਾ ਰਾਜ ਲੈ ਆਉਣਾ ਸੀ। ਤੇ ਦੇਖੋ, ਸਾਨੂੰ ਫਕਰ ਹੋਣਾ ਚਾਹੀਦਾ ਹੈ ਆਪਣੇ ਉੱਤੇ ਕਿ ਅਸੀਂ ਸਿੱਖ, ਅਸੀਂ ਐਡੇ ਵੱਡੇ ਮਹਾਨ ਯੋਧਿਆਂ ਦੇ ਧਰਮਾਂ ਧਰਮ ਦੇ ਵਿੱਚ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਭੁਜੰਗੀ ਕਾਕਾ ਗੁਰਸ਼ਾਨ ਸਿੰਘ, ਜਿਹੜੇ ਹਰ ਐਤਵਾਰ ਵਾਲੇ ਦਿਨ ਵੀ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਭਰਦੇ ਨੇ।